ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਕੁਝ ਐਸੇ ਮੁਬਾਰਕ ਸ਼ਬਦਾਂ ਦਾ ਜਿਹੜਾ ਉਚਾਰਨ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਜਿਹੜੇ ਮੁਬਾਰਕ ਸ਼ਬਦਾਂ ਦਾ ਉਚਾਰਨ ਅਕਸਰ ਹੀ ਅਸੀਂ ਬਹੁਤ ਵਾਰ ਅਣਗਹਿਲੀ ਦੇ ਵਿੱਚ ਧਿਆਨ ਪ੍ਰੋਪਰ ਨਾ ਦੇਣ ਕਰਕੇ ਨਾ ਅਸੀਂ ਬਹੁਤ ਅਸ਼ੁੱਧ ਪੜ੍ਹ ਜਾਂਦੇ ਹਾਂ। ਆ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਮੁਬਾਰਕ ਸ਼ਬਦ ਤੁਸੀਂ ਦੇਖ ਰਹੇ ਹੋ, ਇਹਨਾਂ ਮੁਬਾਰਕ ਸ਼ਬਦਾਂ ਦਾ ਅੱਜ ਅਸੀਂ ਉਚਾਰਨ ਸਹੀ ਸ਼ੁੱਧ ਕੀ ਹੋਣਾ ਚਾਹੀਦਾ ਹੈ, ਇਹਦੇ ਬਾਰੇ ਅਸੀਂ ਵਿਚਾਰ ਜਿਹੜੇ ਆ ਉਹ ਸਾਂਝੇ ਕਰਾਂਗੇ। ਜਿਹੜੀਆਂ ਸਿੱਖ ਸੰਗਤਾਂ ਗੁਰਬਾਣੀ ਦਾ ਰੋਜ਼ਾਨਾ ਸਹਿਜ ਪਾਠ ਕਰਦੀਆਂ ਨੇ ਨਾ, ਮੈਂ ਬੇਨਤੀ ਕਰਨਾ ਚਾਹਾਂਗਾ ਉਹ ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਹੁਣ ਆਹ ਜਿਹੜੇ ਸ਼ਬਦ ਤੁਸੀਂ ਲਿਖੇ ਹੋਏ ਦੇਖ ਰਹੇ ਹੋ, ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਸ਼ਬਦ ਆ ਉਹ ਸ਼ਬਦ ਕੀ ਆ? ਤੱਤੇ ਨੂੰ ਸਿਹਾਰੀ ਦੀ ਮਾਤਰਾ ਅਤੇ ਪੈਰ ਦੇ ਵਿੱਚ ਅੱਧਾ ਰਾਰਾ ਅੱਖਰ ਲੱਗਾ ਹੋਇਆ ਹੈ। ਹੁਣ ਮੈਂ ਬਹੁਤ ਵਾਰ ਬੇਨਤੀ ਕਰਦਾ ਹੁੰਨਾ ਵੀ ਗੁਰਬਾਣੀ ਦੇ ਵਿੱਚ ਜਿਹੜਾ ਰਾਰਾ ਅੱਖਰ ਆ ਨਾ ਜੀ, ਇਹ ਸਾਡੀ ਗੁਰਮੁਖੀ ਲਿਪੀ ਦੇ ਜਿਹੜੇ ਅਲਫਾਬੈਟ ਆ ਉਹਨਾਂ ਵਿੱਚੋਂ ਇਹ ਅੱਖਰ ਇੱਕ ਐਸਾ ਅੱਖਰ ਆ ਜਿਹੜਾ ਇਹ ਕਿਸੇ ਅੱਖਰ ਦੇ ਪੈਰ ਦੇ ਵਿੱਚ ਵੀ ਲੱਗਾ ਹੁੰਦਾ ਹੈ ਅਤੇ ਮੁਕੰਮਲ ਤੌਰ ਦੇ ਉੱਤੇ ਵਿਅੰਜਨ ਦੇ ਰੂਪ ਦੇ ਵਿੱਚ ਇਹ ਰਾਰਾ ਅੱਖਰ ਪੂਰਾ ਵੀ ਅੱਖਰ ਜਿਹੜਾ ਹੈ ਉਹ ਸ਼ਬਦਾਂ ਦੇ ਵਿੱਚ ਹੁੰਦਾ ਹੈ। ਜਦੋਂ ਸੰਗਤ ਜੀ ਇਹ ਰਾਰਾ ਅੱਖਰ ਕਿਸੇ ਅੱਖਰ ਦੇ ਪੈਰ ਦੇ ਵਿੱਚ ਲੱਗਾ ਹੋਵੇ ਨਾ, ਤੇ ਉਸ ਵਕਤ ਖਿਆਲ ਰੱਖੋ ਇਸ ਅੱਖਰ ਦਾ ਉਚਾਰਨ ਜਿਹੜਾ ਹੈ ਇਸ ਢੰਗ ਨਾਲ ਕੀਤਾ ਜਾਂਦਾ ਹੈ ਵੀ ਇਹ ਜਿਸ ਅੱਖਰ ਦੇ ਪੈਰ 'ਚ ਲੱਗਾ ਹੋਵੇ ਉਸ ਅੱਖਰ ਦੇ ਨਾਲ ਮਿਲ ਕੇ ਇਹ ਸ਼ਬਦ ਜਿਹੜਾ ਇਹ ਪ੍ਰੋਨਾਂਸ ਹੁੰਦਾ ਹੈ। ਹੁਣ ਆਪਾਂ ਬਹੁਤਾ ਦੂਰ ਕਿਉਂ ਜਾਈਏ, ਰੋਜ਼ਾਨਾ ਜਦੋਂ ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਜਿਹਨੂੰ ਅਸੀਂ ਮੰਗਲਾਚਰਨ ਦਾ ਪਾਠ ਵੀ ਕਹਿੰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨ ਬਾਣੀ ਦਾ, ਜਦੋਂ ਅਸੀਂ ਮੰਗਲਾਚਰਨ ਜਾਂ ਮੂਲ ਮੰਤਰ ਦਾ ਪਾਠ ਕਰਦੇ ਹਾਂ ਨਾ, ਤੇ ਲਾਸਟ ਵਿੱਚ ਅਸੀਂ ਮੁਬਾਰਕ ਸ਼ਬਦ ਉਚਾਰਨ ਕਰਦੇ ਹਾਂ ਗੁਰ, ਅੱਗੇ ਕੀ ਹੈ ਜੀ? ਪੱਪੇ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ ਤੇ ਫਿਰ ਸੱਸੇ ਨੂੰ ਕੰਨਾ, ਦੱਦੇ ਅੱਖਰ ਨੂੰ ਸਿਹਾਰੀ ਦੀ ਮਾਤਰਾ। ਹੁਣ ਕਈ ਮੇਰੇ ਵੀਰ, ਕਈ ਮੇਰੀਆਂ ਭੈਣਾਂ ਜਦੋਂ ਇਸ ਸ਼ਬਦ ਦਾ ਪਾਠ ਉਚਾਰਨ ਕਰਦੀਆਂ ਹਨ ਤਾਂ ਉਹ ਇਸ ਸ਼ਬਦ ਦਾ ਪਾਠ ਉਚਾਰਨ ਕਰਦੇ ਹਨ ਜਾਂ ਕਰਦੀਆਂ ਹਨ ਪ੍ਰਸਾਦ, ਪ੍ਰਸਾਦ ਇਸ ਢੰਗ ਨਾਲ। ਪਰ ਮੈਂ ਬੇਨਤੀ ਕਰਨਾ ਚਾਹਾਂਗਾ ਵੀ ਜਿਹੜਾ ਰਾਰਾ ਅੱਖਰ ਆ ਨਾ, ਉਹ ਇੱਥੇ ਪੱਪੇ ਅੱਖਰ ਦੇ ਪੈਰ 'ਚ ਲੱਗਾ ਹੋਇਆ, ਤੇ ਇਹਦਾ ਪਾਠ ਪ੍ਰਸਾਦ ਜਾਂ ਪ੍ਰਸ਼ਾਦ ਸੱਸੇ ਨੂੰ ਬਿੰਦੀ ਲਾ ਕੇ ਇਸ ਢੰਗ ਨਾਲ ਉਚਾਰਨ ਨਹੀਂ ਕਰਨਾ, ਇਹ ਬਹੁਤ ਅਸ਼ੁੱਧ ਉਚਾਰਨ ਆ। ਇਹਦਾ ਉਚਾਰਨ ਕੀ ਹੋਏਗਾ? ਪ੍ਰਸਾਦ, ਪ੍ਰ ਪ੍ਰ ਆਏਗਾ ਪਾਠ, ਪੱਪਾ ਅੱਖਰ ਉਹਦੇ ਨਾਲ ਰਾਰਾ ਅੱਖਰ ਮਿਲ ਕੇ ਪ੍ਰੋਨਾਂਸ ਹੋਏਗਾ, ਪ੍ਰ, ਪ੍ਰਸਾਦ, ਪ੍ਰਸਾਦ ਇਕੱਠਾ ਪ੍ਰੋਨਾਂਸ ਕਰਾਂਗੇ। ਸੱਸੇ ਨੂੰ ਜਿਹੜੀ ਕੰਨੇ ਦੀ ਮਾਤਰਾ ਇਹ ਦੀਰਘ ਮਾਤਰਾ, ਦੱਦੇ ਨੂੰ ਸਿਹਾਰੀ ਇਹ ਲਘੂ ਮਾਤਰਾ ਹੈ, ਤੋ ਪਾਠ ਉਚਾਰਨ ਹੋਏਗਾ ਪ੍ਰਸਾਦ। ਤੋ ਇਹ ਜਿਹੜੇ ਸ਼ਬਦ ਆ ਜਿਹੜੇ ਹੁਣ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੱਤੇ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਈ ਆ। ਹੁਣ ਇੱਥੇ ਖਿਆਲ ਵਿੱਚ ਰੱਖੋ, ਜਦੋਂ ਕਿਸੇ ਅੱਖਰ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੋਵੇ, ਉਸ ਅੱਖਰ ਨੂੰ ਕੋਈ ਲਗ ਮਾਤਰਾ ਲੱਗੀ ਹੋਵੇ ਨਾ, ਸਿਹਾਰੀ ਦੀ ਮਾਤਰਾ ਲੱਗੀ ਹੋਵੇ ਜਾਂ ਔਂਕੜ ਦੀ ਮਾਤਰਾ ਲੱਗੀ ਹੋਵੇ ਜਾਂ ਬਿਹਾਰੀ ਦੀ ਮਾਤਰਾ ਲੱਗੀ ਹੋਵੇ, ਕੋਈ ਵੀ ਲਗ ਮਾਤਰਾ ਲੱਗੀ ਹੋਵੇ ਨਾ, ਤਾਂ ਖਿਆਲ ਵਿੱਚ ਰੱਖੋ ਵੀ ਐਸੇ ਸ਼ਬਦਾਂ ਦੇ ਵਿੱਚ ਜਿਹੜੀ ਉਹ ਲਗ ਮਾਤਰ ਆ, ਉਹ ਲਗ ਮਾਤਰ ਰਾਰੇ ਅੱਖਰ ਨੂੰ ਲੱਗ ਕੇ ਪ੍ਰੋਨਾਂਸ ਹੋਏਗੀ। ਹੁਣ ਸ਼ਬਦ ਵਿੱਚ ਤੱਤੇ ਨੂੰ ਸਿਹਾਰੀ ਆ, ਪਰ ਇੱਥੇ ਜਦੋਂ ਉਚਾਰਨ ਕਰਾਂਗੇ ਇਹ ਸਿਹਾਰੀ ਦੀ ਮਾਤਰਾ ਤੱਤੇ ਨੂੰ ਉਚਾਰਨ ਨਹੀਂ ਹੋਣੀ, ਇਹ ਰਾਰੇ ਅੱਖਰ ਨੂੰ ਉਚਾਰਨ ਹੋਏਗੀ। ਤੋ ਇਹਦਾ ਸਰੂਪ ਬਣੇਗਾ ਤੱਤਾ ਰਾਰੇ ਨੂੰ ਸਿਹਾਰੀ ਦੀ ਮਾਤਰਾ। ਹੁਣ ਇਹ ਜਿਹੜਾ ਸ਼ਬਦ ਆ, ਸਭ ਤੋਂ ਪਹਿਲਾਂ ਇਹ ਗੁਰਬਾਣੀ ਚ ਆਪਾਂ ਬਹੁਤ ਵਾਰ ਪੜ੍ਹਦੇ ਆ, ਇਹ ਸ਼ਬਦ ਦਾ ਉਚਾਰਨ ਕੀ ਕਰਾਂਗੇ? ਤੱਤੇ, ਤੱਤਾ ਅੱਖਰ ਮੁਕਤਾ ਰਾਰੇ ਸਿਹਾਰੀ ਕੀ ਬਣੇਗਾ? ਤ੍ਰੇ, ਤ੍ਰੇ। ਇਹਨੂੰ ਕਈ ਸੱਜਣ ਪੜ੍ਹਦੇ ਆ ਤ੍ਰੈ, ਤ੍ਰੈ ਭਵਨ, ਇਸ ਢੰਗ ਨਾਲ ਪ੍ਰੋਨਾਂਸ ਕਰਦੇ ਆ ਤ੍ਰੈ ਭਵਨ। ਪਰ ਮੈਂ ਬੇਨਤੀ ਕਰਨਾ ਚਾਹਾਂਗਾ ਇਹਨੂੰ ਤ੍ਰੈ ਭਵਨ ਨਹੀਂ ਕਰਨਾ, ਇਹ ਅਸ਼ੁੱਧ ਉਚਾਰਨ, ਕਿਉਂਕਿ ਜੇ ਤ੍ਰੈ ਪੜ੍ਹੋਗੇ ਫਿਰ ਤ੍ਰੈ ਰਾਰੇ ਤੇ ਉਲਾਰ ਦੁਲਾਵਾਂ ਦੀ ਮਾਤਰਾ ਦਾ ਉਚਾਰਨ ਹੋ ਰਿਹਾ, ਤ੍ਰੈ, ਇਹ ਪਾਠ ਗਲਤ ਆ, ਤ੍ਰੈ ਨਹੀਂ ਆ। ਇੱਥੇ ਖਿਆਲ 'ਚ ਰੱਖੋ ਪਾਠ ਕੀ ਆ, ਰਾਰੇ ਨੂੰ ਸਿਹਾਰੀ ਆ ਤੇ ਸਿਹਾਰੀ ਦੀ ਜਿਹੜੀ ਮਾਤਰਾ ਹੈ ਉਹ ਇੱਕ ਲਾਂ ਦੀ ਮਾਤਰਾ ਵੱਲ ਉੱਲਰ ਜਾਂਦੀ ਹੈ ਜੀ ਉਚਾਰਨ ਕਰਨ ਲੱਗੇ ਆ, ਤੇ ਇਹਦਾ ਹਲਕੀ ਜਿਹੀ ਟੋਨ ਵਿੱਚ ਉਚਾਰਨ ਹੁੰਦਾ ਹੈ। ਪਾਠ ਉਚਾਰਨ ਕੀ ਹੋਏਗਾ? ਤ੍ਰੇ, ਤ੍ਰੇ, ਹਲਕਾ ਜਿਹਾ ਪਾਠ ਹੋਏਗਾ, ਤ੍ਰੇ, ਤ੍ਰੈ ਨਹੀਂ, ਤ੍ਰੇ, ਤ੍ਰੇ ਭਵਨ, ਇਸ ਢੰਗ ਨਾਲ। ਕਈ ਇਹਨੂੰ ਤ੍ਰੀ ਭਵਨ ਪੜ੍ਹਦੇ ਆ, ਤ੍ਰੀ, ਤ੍ਰੀ ਭਵਨ, ਤ੍ਰੀ ਭਵਨ ਨਹੀਂ ਪ੍ਰੋਨਾਂਸ ਕਰਨਾ, ਤ੍ਰੀ, ਫਿਰ ਰਾਰੇ ਨੂੰ ਬਿਹਾਰੀ ਦੀ ਮਾਤਰਾ ਦਾ ਉਚਾਰਨ ਹੁੰਦਾ ਹੈ। ਇੱਥੇ ਬਿਹਾਰੀ ਦੀ ਮਾਤਰਾ ਨਹੀਂ ਲੱਗੀ ਹੋਈ, ਇੱਥੇ ਸਿਹਾਰੀ ਦੀ ਮਾਤਰਾ ਲੱਗੀ ਹੋਈ ਆ। ਤੋ ਸਿਹਾਰੀ ਦੀ ਜਿਹੜੀ ਮਾਤਰਾ ਹੈ ਉਹ ਲਘੂ ਮਾਤਰਾ ਹੈ, ਤੋ ਪਾਠ ਉਚਾਰਨ ਕਰਾਂਗੇ ਤ੍ਰਿਭਵਨ, ਪੋਲਾ ਜਿਹਾ ਉਚਾਰਨ ਕਰਾਂਗੇ ਤ੍ਰੇ, ਤੱਤੇ ਦੇ ਪੈਰ 'ਚ ਅੱਧਾ ਰਾਰਾ ਹੈ, ਤ੍ਰਿਭਵਨ। ਇਸੇ ਤਰ੍ਹਾਂ ਪਾਠ ਅਗਲਾ ਪਾਠ ਹੈ ਜੀ ਤ੍ਰਿਕੁਟੀ, ਤ੍ਰਿਕੁਟੀ, ਇਹ ਪਾਠ ਵੀ ਗੁਰਬਾਣੀ 'ਚ ਕਈ ਵਾਰ ਹੁੰਦਾ ਤ੍ਰਿਕੁਟੀ।
ਇਸੇ ਤਰ੍ਹਾਂ ਇਸ ਤੋਂ ਅਗਲਾ ਪਾਠ ਜਿਹੜਾ ਹੈ ਉਹਦਾ ਵੀ ਖਾਸਾ ਖਿਆਲ ਰੱਖੋ। ਪਾਠ ਕੀ ਹੈ ਜੀ? ਤ੍ਰਿਗੁਣ, ਤ੍ਰਿ ਪੋਲਾ ਜਿਹਾ ਤ੍ਰਿਗੁਣ। ਇਹ ਸ਼ਬਦਾਂ ਦਾ ਪਾਠ ਹੈ ਜੀ ਤ੍ਰਿਭਵਨ, ਤ੍ਰਿਕੁਟੀ, ਤ੍ਰਿਗੁਣ। ਇਹਨੂੰ ਤ੍ਰੈ ਭਵਨ, ਤ੍ਰੈ ਕੁਟੀ, ਤ੍ਰੈ ਗੁਣ ਇਸ ਢੰਗ ਨਾਲ ਪ੍ਰੋਨਾਂਸ ਨਹੀਂ ਕਰਨਾ। ਹਾਲਾਂਕਿ ਇਹਦਾ ਜਿਹਦਾ ਜਿਹੜਾ ਅਰਥ ਆ ਜੀ, ਜਦੋਂ ਅਸੀਂ ਤ੍ਰੇ ਦਾ ਅਰਥ ਕਰਾਂਗੇ ਇਹਦਾ ਅਰਥ ਤਿੰਨ ਬਣੇਗਾ, ਗਿਣਤੀਵਾਚਕ ਤਿੰਨ, ਤਿੰਨ ਭਵਨ, ਤ੍ਰੇ ਕੁਟੀ ਮਤਲਬ ਤਿੰਨ ਕੁਟੀਆਂ, ਇਸੇ ਤਰ੍ਹਾਂ ਤ੍ਰੇ ਗੁਣ ਮਤਲਬ ਤਿੰਨ ਗੁਣ। ਤੋ ਸੰਗਤ ਜੀ ਖਾਸਾ ਖਿਆਲ ਰੱਖੋ, ਤੱਤੇ ਅੱਖਰ ਦੇ ਪੈਰ 'ਚ ਅੱਧਾ ਜਿਹੜਾ ਰਾਰਾ ਹੈ ਉਹ ਤੱਤੇ ਅੱਖਰ ਦੇ ਨਾਲ ਮਿਲ ਕੇ ਪ੍ਰੋਨਾਂਸ ਹੋਣਾ ਹੈ। ਤੋ ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸ video ਨੂੰ ਸੰਗਤ ਜੀ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਕਰਨਾ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।